ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤੁਹਾਡੇ ਲਈ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਦੇ ਵਿੱਚ ਜਿਹੜੀਆਂ ਦੋ ਪੱਠਾਂ ਦੇਖ ਰਹੇ ਹੋ ਤੁਸੀਂ, ਇਹ ਬਾਈ ਹੋਰਾਂ ਨੇ ਵਿਕਾਊ ਕੀਤੀਆਂ ਹੋਈਆਂ। ਤੇ ਆਪਾਂ ਜਿਸ ਘਰੋਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਖਾ ਖੁਰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਇਸ ਪਿੰਡ ਨੂੰ। ਤੇ ਬਾਈ ਜੀ ਹੋਰਾਂ ਕੋਲੇ ਬੱਕਰੀਆਂ ਕਾਫੀ ਰੱਖੀਆਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਦੋ ਨਗ ਆ ਜਿਹੜੇ ਬਾਈ ਜੀ ਹੋਰਾਂ ਨੇ ਵਿਕਾਊ ਕੀਤੇ ਹੋਏ ਆ। ਪਹਿਲਾਂ ਤੁਹਾਨੂੰ ਆਪਾਂ ਜਾਨਵਰ ਦਿਖਾ ਦਿੰਨੇ ਆ, ਡਿਟੇਲ ਸਾਰੀ ਆਪਾਂ ਬਾਈ ਜੀ ਤੋਂ ਫਿਰ ਬਾਅਦ ਵਿੱਚ ਲੈਂਦੇ ਆ। ਇੱਧਰ ਜਿਹੜੀ ਪਹਿਲੀ ਪੱਠ ਆ ਦੋਸਤੋ, ਕੰਨ ਦੀ ਲੈਂਥ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੰਨ ਦੀ ਲੈਂਥ ਆ। ਨੱਕ ਨਕੌੜਾ ਦੇਖ ਸਕਦੇ ਹੋ ਤੁਸੀਂ, ਚੰਗਾ ਨੱਕ ਨਕੌੜਾ ਤੇ ਚਿੱਕੀ ਚਿੱਟੀ ਅੱਖ ਦੇ ਵਿੱਚ ਆ। ਤੇ ਹਾਈਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਈਟ ਹੈ। ਕਾਲੇ ਡੱਬੇ ਦੇ ਵਿੱਚ ਆ, ਸ਼ੇਰਾ ਰੰਗ ਪੈਂਦਾ ਦੋਸਤੋ ਕਾਲੇ ਡੱਬੇ ਦੇ ਵਿੱਚ। ਤੇ ਦੋਨਾਂ ਸਾਈਡਾਂ ਦਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਤੇ ਥਣ ਹਵਾਨਾ ਵੀ ਤੁਸੀਂ ਚੈੱਕ ਕਰ ਰਹੇ ਹੋ। ਬਾਈ ਚੱਕੀ ਮਾੜੀ ਲੱਤ ਦੀ, ਸੋਹਣਾ ਥਣ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਹੈ। ਤੇ ਨਾਲ ਹੈ ਦੂਜੀ ਪੱਠ ਆ ਜਿਹੜੀ, ਇਹ ਚਿੱਟੇ ਡੱਬੇ ਦੇ ਵਿੱਚ ਹੈ। ਕੰਨ ਇਹਦਾ ਵੀ ਬਹੁਤ ਸੋਹਣਾ, ਸ- ਚੰਗੀ ਲੈਂਥ ਆ, ਨੱਕ ਨਕੌੜਾ ਦੇਖ ਸਕਦੇ ਹੋ, ਬਹੁਤ ਸੋਹਣਾ ਨੱਕ ਹੈ। ਤੇ ਇਹ ਬਰਾਊਨ ਅੱਖ ਦੇ ਵਿੱਚ ਹੈ। ਤੇ ਇਹਦੀ ਹਾਈਟ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਈਟ ਹੈ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਆਪ ਅੰਦਾਜ਼ਾ ਲਗਾ ਲੈਣਾ। ਤੇ ਥਣ ਹਵਾਨਾ ਤੁਹਾਨੂੰ ਇਹਦਾ ਵੀ ਆਪਾਂ ਦਿਖਾ ਦਿੰਨੇ ਆ। ਸੋਹਣਾ ਥਣ ਆ ਦੋਸਤੋ ਬਣਾਇਆ ਹੋਇਆ ਇਹਦਾ ਵੀ। ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਲਵਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਆਪਾਂ ਇਹ। ਬਾਈ ਲਿਆ, ਤੋਰ ਲਿਆ ਇਹਨੂੰ। ਚੰਗੀਆਂ ਪਲੀਆਂ ਹੋਈਆਂ ਦੋਸਤੋ ਪੱਠਾਂ ਦੇਖ ਸਕਦੇ ਹੋ ਤੁਸੀਂ। ਮੋੜ ਲਾ ਬਾਈ ਇੱਧਰ ਨੂੰ। ਹਾਂਜੀ ਬਾਈ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਅ, ਕੀ ਨਾਮ ਆ ਬਾਈ ਜੀ? ਪਹਿਲਾਂ ਨਾਮ ਦੱਸ ਦਿਓ ਆਪਣਾ।
ਬਾਈ ਜੀ, ਆਪਣਾ ਨਾਮ ਗੁਲਜ਼ਾਰ ਮੁਹੰਮਦ ਹੈ ਜੀ।
ਗੁਲਜ਼ਾਰ ਮੁਹੰਮਦ। ਤੇ ਬਾਈ ਜੀ, ਕਿੰਨੇ ਟਾਈਮ ਦੀਆਂ ਆਪਣੀਆਂ ਪੱਠਾਂ ਇਹ?
ਇਹ ਪੱਠਾਂ ਬਾਈ ਬਾਰਾਂ ਬਾਰਾਂ ਤੇਰਾਂ ਤੇਰਾਂ ਮਹੀਨਿਆਂ ਦੀਆਂ ਹੀ ਆ ਜੀ ਇਹ।
ਠੀਕ ਹੈ ਜੀ। ਤੇ ਪਤਾ ਉਹ ਕਿਹੜੇ ਬੱਕਰੇ ਤੋਂ ਇਹ ਹੈਗੀਆਂ?
ਇਹ ਬਈ ਬੱਕਰਾ ਆਪਣਾ ਘਰ ਦਾ ਹੀ ਹੈਗਾ।
ਅੱਛਾ।
ਤੇ ਆਹ ਪੱਠ ਲੱਗੀ ਵੀ ਆ, ਇਹਨੂੰ ਹੋ ਗਿਆ ਡੇਢ ਕੁ ਮਹੀਨਾ ਬਣੀ।
ਅੱਛਾ, ਇਹ ਇੱਕ, ਅ, ਡੇਢ ਕੁ ਮਹੀਨੇ ਦੀ ਗੱਭਣ ਹੈ।
ਹਾਂਜੀ।
ਤੇ ਦੂਜੀ ਜਿਹੜੀ?
ਇਹ ਜੀ ਹਜੇ ਬੋਲੀ ਨਹੀਂ ਪੱਠ।
ਠੀਕ ਹੈ।
ਤੇ
ਲਓ ਵੀ ਦੋਸਤੋ, ਜਿਹੜੀ ਕਾਲੀ ਸ਼ੇਰੇ ਦੇ ਵਿੱਚ ਡੱਬੀ ਆ, ਉਹ ਡੇਢ ਮਹੀਨੇ ਦੀ ਬਾਈ ਦੱਸ ਰਹੇ ਆ ਵੀ ਬਣੀ ਵੀ ਆ, ਗੱਭਣ ਆ। ਤੇ ਜਿਹੜੀ ਦੂਸਰੀ ਹੈਗੀ ਆ, ਉਹ ਹਲੇ ਉਹ ਹੀਟ 'ਚ ਨਹੀਂ ਆਈਗੀ, ਉਹ ਲਵਾਈ ਨਹੀਂ ਹੈਗੀ। ਤੇ ਬਾਕੀ ਜਾਣਕਾਰੀ ਆਪਾਂ ਹੋਰ ਬਾਈ ਜੀ ਤੋਂ ਲੈਨੇ ਆ। ਬਾਈ ਜੀ, ਇਹਨਾਂ ਦੀ ਮਾਂ ਤੇ ਜਿਹੜੀ ਉਹਦਾ ਦੁੱਧ ਕਿੰਨਾ ਕੁ ਸੀ?
ਬਾਈ ਜੀ, ਇਹਨਾਂ ਦੀ ਮਾਂ ਆਪਣੇ ਘਰ ਦੀ ਕੋਈ ਬੱਕਰੀ ਆ। ਉਹਦੇ ਥੱਲੇ ਮਤਲਬ ਕਿ ਹੈਗਾ ਜੀ ਦੋ ਕਿਲੋ ਦੁੱਧ ਹੋਊ ਜੀ।
ਠੀਕ ਹੈ ਜੀ। ਦੋ ਕਿਲੋ ਦੁੱਧ। ਤੇ ਦੋਨੇ ਇਹ ਇਕੱਠੀਆਂ ਹੀ ਆ ਕਿ ਅਲੱਗ-ਅਲੱਗ ਦੀਆਂ?
ਇੱਕ ਮਾਂ ਦੀਆਂ ਹੀ ਦੋਨੇ ਜੀ।
ਦੋਨੇ ਇੱਕ ਮਾਂ ਦੀਆਂ ਹੀ ਆ।
ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਦੋਨਾਂ ਦੀ ਇੱਕੋ ਜਿਹੀ ਹਾਈਟ ਆ, ਚੰਗੀਆਂ ਪਲੀਆਂ ਹੋਈਆਂ ਵੀ ਆ।
ਹਾਈਟ ਤਾਂ ਜੀ ਹੋਰ ਵੀ ਬਹੁਤ ਕਰਨਗੇ, ਆਪਣੇ ਘਰ ਦਾ ਹੀ ਬੱਕਰਾ ਜੀ।
ਘਰ ਦਾ ਬੱਕਰਾ ਚ ਆ।
ਹਾਂਜੀ ਜੀ।
ਉਹ ਵੀ ਤੁਹਾਡੇ ਕੋਲ ਹੈਗਾ ਇੱਥੇ?
ਹੈਗਾ ਜੀ ਹੈਗਾ, ਉਹਨਾਂ ਦੀ ਵੀਡੀਓ ਦਿਖਾ ਦਾਂਗੇ।
ਉਹ ਵੀ ਆਪਾਂ ਵਿੱਚ ਵੀਡੀਓ ਦੀ ਲਾਵਾਂਗੇ।
ਹਾਂਜੀ।
ਲਓ ਵੀ ਦੋਸਤੋ, ਜਿਸ ਬੱਕਰੇ ਦੀਆਂ ਇਹ ਹੈਗੀਆਂ ਪੱਠਾਂ, ਉਹਦੀ ਵੀ ਆਪਾਂ ਤੁਹਾਨੂੰ ਵਿੱਚ ਵੀਡੀਓ ਲਾ ਕੇ ਦਿਖਾਵਾਂਗੇ ਕਿਹੜਾ ਬੱਕਰਾ ਹੈ। ਤੇ ਬਾਕੀ ਤੁਸੀਂ ਹਾਈਟ ਵਗੈਰਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਈਟ ਹੈ ਇਹਨਾਂ ਦੀ ਤੇ ਚੰਗੀਆਂ ਜਿਹੜੀਆਂ ਬੱਕਰੀਆਂ ਬਣਨਗੀਆਂ ਇਹ ਅੱਗੇ ਜਾ ਕੇ। ਤੇ ਬਾਈ ਜੀ ਉਹਨਾਂ ਨੇ ਵਿਕਾਊ ਕੀਤੇ ਹੋਈਆਂ। ਤੇ ਬਾਈ ਜੀ ਐਡਰੈਸ ਆਪਣਾ ਦੱਸ ਦਿਓ ਦੁਬਾਰਾ।
ਐਡਰੈਸ ਆਪਣਾ ਬਾਈ ਜੀ ਸੇਖਾ ਖੁਰਦ, ਜ਼ਿਲ੍ਹਾ ਮੋਗਾ ਤੇ ਬਾਘਾ ਪੁਰਾਣਾ ਤਹਿਸੀਲ ਪੈਂਦੀ ਆਪਾਂ ਨੂੰ।
ਹੂੰ ਠੀਕ ਹੈ ਜੀ।
ਹਾਂਜੀ
ਤੇ ਲਓ ਵੀ ਦੋਸਤੋ, ਕਿਸੇ ਵੀਰ ਨੂੰ ਪਸੰਦ ਆਉਂਦੀਆਂ ਤਾਂ ਬਾਈ ਦੇ ਨਾਲ ਸੰਪਰਕ ਕਰ ਲਵੇ ਤੇ ਆਪਾਂ ਬਾਈ ਤੋਂ ਮੋਬਾਈਲ ਨੰਬਰ ਉਹਨਾਂ ਦਾ ਪੁੱਛ ਲੈਂਦੇ ਆ। ਮੋਬਾਈਲ ਨੰਬਰ ਕੀ ਆ ਵੀਰੇ ਆਪਣਾ?
ਬਾਈ ਜੀ, ਮੋਬਾਈਲ ਨੰਬਰ ਹੈਗਾ ਆਪਣਾ ਸਤੱਤਰ ਇੱਕ ਚੁਹੱਤਰ ਛਿਆਨਵੇਂ ਸੱਤ ਬਿਆਲੀ ਜੀ।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ।
ਸਤੱਤਰ ਇੱਕ ਚੁਹੱਤਰ ਛਿਆਨਵੇਂ ਸੱਤ ਬਿਆਲੀ ਜੀ।
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਜੀ ਨੇ ਮੋਬਾਈਲ ਨੰਬਰ ਦੱਸ ਦਿੱਤਾ ਆਪਣਾ। ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਜਿਹੜੀਆਂ ਇਹ ਪੱਠਾਂ ਦੋ ਖਰੀਦ ਸਕਦੇ ਹੋ, ਦੋਨੇ ਇਕੱਠੀਆਂ ਵੀ ਖਰੀਦ ਸਕਦੇ ਹੋ ਤੇ ਇਕੱਲੀ ਇਕੱਲੀ। ਬਾਈ ਦੋਨੇ ਇਕੱਠੀਆਂ ਵੀ ਨੇ, ਇਕੱਲੀ ਇਕੱਲੀ ਵੀ ਖਰੀਦ ਸਕਦਾ।
ਨਹੀਂ ਨਹੀਂ, ਜਿਵੇਂ ਵੀ ਕਿਸੇ ਦੀ ਡਿਮਾਂਡ ਹੋਈ ਵੀ ਆਪਾਂ ਉਵੇਂ ਪੂਰੀ ਕਰ ਦਾਂਗੇ। ਜੇ ਕੋਈ ਇਕੱਲੀ ਲਿਜਾਣਾ ਚਾਹੁੰਦਾ ਤਾਂ ਇਕੱਲੀ ਆ ਜੀ।
ਠੀਕ ਹੈ ਜੀ। ਜੇ ਕਿਸੇ ਨੂੰ ਦੋਸਤੋ ਇਕੱਲੀ ਪਸੰਦ ਆਉਂਦੀ ਆ ਤਾਂ ਬਾਈ ਕਹਿੰਦਾ ਇਕੱਲੀ ਵੀ ਆਪਣੇ ਤੋਂ ਖਰੀਦ ਸਕਦਾ। ਜੇ ਕਿਸੇ ਨੇ ਜੋੜਾ ਇਕੱਠਾ ਹੀ ਖਰੀਦਣਾ ਹੈ ਤੇ ਹਾਂਜੀ, ਤੇ ਉਹ ਵੀ ਤੁਸੀਂ ਜੋੜਾ ਵੀ ਖਰੀਦ ਸਕਦੇ ਹੋ।
ਤੇ ਬੱਕਰਾ ਵੀ ਤੁਹਾਨੂੰ ਦਿਖਾਉਂਦੇ ਜੀ ਵਿੱਚ ਆਪਾਂ ਵੀਡੀਓ ਤੇ।
ਤੇ ਦੋਸਤੋ ਆਹ ਬਰੀਡਰ ਆ, ਦੇਖ ਸਕਦੇ ਹੋ ਤੁਸੀਂ, ਸੋਹਣਾ ਬਰੀਡਰ ਆ ਦੋਸਤੋ, ਜੈਡ ਬਲੈਕ ਦੇ ਵਿੱਚ ਆ। ਸਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਸਿੰਗ ਆ, ਨੱਕ ਨਕੌੜਾ ਦੇਖ ਸਕਦੇ ਹੋ, ਚਿੱਟੀ ਅੱਖ ਦੇ ਵਿੱਚ ਆ। ਰੋਕੀ ਬਾਈ ਇਹਨੂੰ ਪਿੱਛੇ ਨੂੰ।
ਇਹਨਾਂ ਨੂੰ ਛੱਡਦਾ ਇੱਕ ਮਿੰਟ।
ਟੈਸਟੀਕਲ ਦਿਖਾਉਂਦੇ ਆ ਤੁਹਾਨੂੰ ਆਪਾਂ। ਬਾਈ ਤੋਰੀ ਮਾੜਾ ਜਿਹਾ ਨੂੰ। ਹਾਂ ਬੰਦ ਹੋ ਬਾਈ। ਸੋਹਣਾ ਟੈਸਟੀਕਲ ਆ ਦੋਸਤੋ। ਸੁਲਤਾਨ ਨਾਮ ਆ ਬਾਈ ਕਹਿੰਦੇ ਇਹਨਾਂ ਦਾ, ਬਰੀਡਰ ਦਾ ਸੁਲਤਾਨ ਨਾਮ ਆ। ਤੇ ਅੱਖ ਦੇਖ ਸਕਦੇ ਹੋ, ਚਿੱਟੀ ਅੱਖ ਆ, ਬਹੁਤ ਸੋਹਣਾ ਨੱਕ ਨਕੌੜਾ ਦੋਸਤੋ। ਤੇ ਸਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਸਿੰਗ ਆ, ਜਮਾਂ ਵਿੱਚ ਵੜਿਆ ਵਾ ਸਿੰਗ ਨਾਲ, ਜਮਾਂ ਚਮੜੀ ਦੇ ਜੁੜਿਆ ਵਾ।
ਸਿੰਘ ਦੇਖੋ, ਜਮਾਂ ਬਦਾਮ ਸੰਘਾ।
ਇਸ ਟੈਸਟੀਕਲ ਦੇਖ ਲਓ ਦੋਸਤੋ, ਨਾਮ ਸੁਲਤਾਨ ਆ ਇਹਦਾ ਬਰੀਡਰ ਦਾ। ਤੇ ਬਾਈ ਜੀ ਇਸੇ ਦੀਆਂ ਜਿਹੜੀਆਂ ਪੱਠਾਂ ਇਹ, ਤੇ ਇਹਦੀ ਉਮਰ ਕਿੰਨੀ, ਕਿੰਨੇ ਦੰਦ ਆ ਇਹ?
ਇਹ ਪੱਠਾ ਇਸੇ ਦੀਆਂ ਹੀ ਆ ਜੀ। ਇਹ ਬਈ ਅਜੇ ਦੋ ਦੰਦ ਪੂਰਾ ਹੋਇਆ ਜੀ ਅਜੇ।
ਠੀਕ ਆ, ਚੌਕ ਦੇ ਚੱਕ ਰਿਹਾ, ਚੌਕ ਦੇ ਚੱਕ ਰਿਹਾ।
ਹਾਂਜੀ, ਚੱਕ ਰਿਹਾ ਜੀ ਚੌਕ।
ਦੋਸਤੋ ਦੇਖ ਸਕਦੇ ਹੋ ਤੁਸੀਂ, ਸੋਹਣੀ ਹਾਈਟ ਹੈ, ਚੰਗੀ ਹਾਈਟ ਦੇ ਵਿੱਚ ਆ, ਬਹੁਤ ਸੋਹਣਾ ਪਲਿਆ ਹੋਇਆ ਬਾਈ ਹੋਰਾਂ ਕੋਲੇ। ਤੇ ਝਾਲਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਝਾਲਰ ਆ। ਤੇ ਇਹਦੀਆਂ ਪੱਠਾਂ ਨੇ, ਕਿਸੇ ਵੀਰ ਨੂੰ ਪੱਠਾਂ ਜਿਹੜੀਆਂ ਪਸੰਦ ਆਉਂਦੀਆਂ ਉਹ ਬਾਈ ਦੇ ਨਾਲ ਸੰਪਰਕ ਕਰ ਲਵੇ। ਨੰਬਰ ਆਪਾਂ ਜਿਹੜਾ ਬਾਈ ਤੋਂ ਪੁੱਛ ਲਿਆ ਤੇ ਬਾਕੀ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ
ਹਜੇ ਜੀ ਤੋਂ ਆਪਾਂ ਇੱਕ ਬੱਕਰੀ ਤੋਂ ਹੀ ਭਰਾਈ ਆ ਤੇ ਇੱਕ ਇਹ ਪੱਠ ਲਵਾਈ ਆ, ਰਿਜ਼ਲਟ ਬਹੁਤ ਵਧੀਆ ਆਇਆ ਜੀ ਦਾ।
ਪੱਠਾਂ ਜਿਹੜੀਆਂ ਖਰੀਦ ਸਕਦੇ ਹੋ। ਸੋਹਣਾ ਟੈਸਟੀਕਲ ਦੇਖ ਸਕਦੇ ਹੋ, ਰਿਜ਼ਲਟ ਜਿਹੜੇ ਇਹਦੇ ਬਹੁਤ ਵਧੀਆ ਬਾਈ ਕਹਿੰਦੇ ਆ ਰਹੇ ਆ।
ਅੱਖਾਂ ਹੀ ਦੇ ਦੇ। ਆ ਕੰਨ ਫੜ ਫੜ ਕੇ ਐਂ ਦਿਖਾ।
ਲਓ ਵੀ ਦੋਸਤੋ, ਬਾਈ ਜੀ ਕਹਿੰਦੇ ਵੀ ਇਹ ਇਹਨਾਂ ਨੇ ਚਾਰ ਰਿਜ਼ਲਟ ਲਏ ਆ ਤੇ ਚਾਰਾਂ ਦੇ ਵਿੱਚ ਹੀ ਇਹਨਾਂ ਨੇ ਪੱਠਾਂ ਜਿਹੜੀਆਂ ਨੇ ਬੱਕਰੇ ਤੋਂ ਆਈਆਂ ਨੇ। ਤੇ ਸੁਣ,
ਜੇ ਕੋਈ ਰਿਜ਼ਲਟ ਵੇਖਣਾ ਚਾਹੁੰਦਾ ਵੀ ਆਪਣੇ ਘਰੇ ਹੀ ਪੱਠਾਂ ਅੱਗੇ ਦੇਖ ਸਕਦਾ।
ਹਾਂ ਖਾਸੀਅਤ ਦੋਸਤੋ ਇਹਨਾਂ ਦੀ, ਕਹਿੰਦੇ ਬੱਕਰੇ ਦੀ ਖਾਸ, ਸੁਲਤਾਨ ਨਾਮ ਹੈ ਇਹਦਾ।
ਇਹਦੀ ਖਾਸੀਅਤ ਆ ਚਾਰ।
ਵੀ ਚਾਰ ਪੱਠਾਂ ਇਹਨਾਂ ਨੇ ਬੱਕਰੀਆਂ ਮਿਲਾਈਆਂ ਸੀ ਤੇ ਚਾਰਾਂ ਤੋਂ ਹੀ ਇਹਨਾਂ ਨੂੰ ਪੱਠਾਂ ਜਿਹੜੀਆਂ ਆਈਆਂ ਨੇ। ਤੇ ਅੱਗੇ ਵੀ ਜਿਹੜੇ ਰਿਜ਼ਲਟ ਆ ਬਾਈ ਕਹਿੰਦੇ ਸੋਹਣੇ ਰਿਜ਼ਲਟ ਦੇਊਗਾ। ਧੰਨਵਾਦ ਦੋਸਤੋ, ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ।